ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਭਾਗੋਵਾਲ ਵਿੱਚ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਕਰਵਾਇਆ ਗਿਆ ਹੈ। ਇਹ ਮੇਲਾ ਧੰਨ ਧੰਨ ਬਾਬਾ ਮੱਤੇ ਹੀਰ ਸ਼ਾਹ ਵਲੀ ਅੱਲਾ ਜੀ ਦਾ ਕਰਵਾਇਆ ਗਿਆ ਹੈ। ਇਹ ਬਹੁਤ ਜੱਦੀ ਪੁਸ਼ਤੀ ਮੇਲਾ ਹੈ, ਬਹੁਤ ਪੁਰਾਣੇ ਸਮੇਂ ਤੋਂ ਕਰਵਾਇਆ ਰਹੇ ਨੇ। ਇਹ ਜਗ੍ਹਾ ਤੇ ਦੋ ਦਿਨ ਸਿੰਗਰ ਵੀ ਆਏ ਸਨ। ਪਹਿਲੇ ਦਿਨ ਨਿੰਜਾ ਤੇ ਦੂਜੇ ਦਿਨ ਬਾਗੀ ਅਤੇ ਕੁਸ਼ਤੀਆਂ ਵੀ ਕਰਵਾਈਆਂ ਜਾਂਦੀਆਂ ਹਨ। ਇਸ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਪਨਸਪ ਚੇਅਰਮੈਨ ਬਲਬੀਰ ਸਿੰਘ ਪੰਨੂ ਅਤੇ ਤਰਨ ਕਲਸੀ ਵੀ ਪਹੁੰਚੇ ਸਨ। ਤੁਸੀਂ ਦੇਖਦੇ ਰਹੋ ਚੈਨਲ ਪੰਜਾਬ ਦੀ ਆਵਾਜ਼। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਵਿਸ਼ੇਸ਼ ਰਿਪੋਰਟ।
ਕਰਾਂ ਕਿ ਜਿੱਥੇ ਵੀ ਗਾਉਣ ਜਾਏ, ਠੀਕ ਹੈ, ਮੈਂ ਮੰਨਦਾ ਇਹ ਚੀਜ਼ ਵੇਖਣ ਨੂੰ ਅੱਜ ਮੈਨੂੰ ਮਿਲਣ ਵੀ ਅੱਜ ਯੂਥ ਜ਼ਿਆਦਾ ਹੈ, ਅੱਜ ਯੂਥ ਕੱਲ੍ਹ ਨਾਲੋਂ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਨਿਊਜ਼ ਚੈਨਲ ਦੇ ਵਿੱਚ ਤੇ ਮੈਂ ਤੁਹਾਡੀ ਆਪਣੀ ਸੀਮਾ ਬੱਦਨ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭਾਗੋਵਾਲ ਦੇ ਵਿੱਚ, ਜਿੱਥੇ ਕਿ ਬਾਬਾ ਪੀਰ ਬਾਬਾ ਮਤਹਿਰ ਸ਼ਾਹ ਦਾ ਮੇਲਾ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਕੁਸ਼ਤੀਆਂ ਵੀ ਕਰਵਾਈਆਂ ਜਾਂਦੀਆਂ। ਆਓ ਉੱਥੋਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ, ਨਾਲੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਵਿਸ਼ੇਸ਼ ਰਿਪੋਰਟ। ਸਰ, ਅੱਜ ਪਿੰਡ ਭਾਗੋਵਾਲ ਦੇ ਵਿੱਚ ਜਿਹੜਾ ਮਤਲਬ ਮੇਲਾ ਕਰਵਾਇਆ ਗਿਆ ਆ, ਉਹਦੇ ਬਾਰੇ ਜਾਣੋ।
ਸਭ ਤੋਂ ਪਹਿਲਾਂ ਤਾਂ ਜੀ ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤਹਿ ਲੋ ਤਹਿ ਦਿਲੋਂ ਧੰਨਵਾਦੀ ਹਾਂ ਕਿ ਜੇ ਇੰਨੀ ਗਰਮੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਇੰਨਾ ਪਿਆਰ ਦਿਖਾਇਆ ਹੈ। ਔਰ ਕੱਲ ਤੋਂ ਮੇਲਾ ਜਿਹੜਾ ਵਾ ਚੱਲ ਰਿਹਾ ਬਾਈ ਤਰੀਕ ਤੋਂ। ਸਭ ਤੋਂ ਪਹਿਲਾਂ ਪਰਸੋਂ ਕੱਲ ਨਿੰਜਾ ਜੀ ਔਰ ਸ਼ਾਮੀ ਕਬੱਡੀ ਕੁਸ਼ਤੀਆਂ ਵੀ ਹੋਈਆਂ। ਅੱਜ ਵੀ ਸੇਮ ਜੀ, ਸਵੇਰੇ ਪਹਿਲਾਂ ਕਬੱਡੀ ਕੁਸ਼ਤੀ ਹੋਈ ਬਜ਼ੁਰਗਾਂ ਦੀ ਔਰ ਲੜਕੀਆਂ ਦੀ, ਉਸ ਤੋਂ ਬਾਅਦ ਕਲਾਕਾਰ ਬਾਗੀ ਨੇ ਅਖਾੜਾ ਬੰਨਿਆ। ਉਸ ਤੋਂ ਉਪਰੰਤ ਹੁਣ ਜੀ ਵੇਖ ਰਹੇ ਹੋ ਤੁਸੀਂ ਕਲੱਬਾਂ ਦੇ ਜਿਹੜੇ ਕਬੱਡੀ ਕੱਪ ਹੋ ਰਹੇ ਨੇ ਔਰ ਸ਼ਾਮ ਨੂੰ ਜਿਹੜੀ ਮਾਲੀ ਦੀ ਕੁਸ਼ਤੀ ਦੇ ਨਾਲ ਜਿਹੜਾ ਵਾ ਮੇਲੇ ਦੀ ਜਿਹੜੀ ਆ ਅੱਜ ਦੀ ਸਮਾਪਤੀ ਕੀਤੀ ਜਾਏਗੀ। ਕੱਲ ਤੱਕ ਇਹ ਮੇਲਾ ਚੱਲਦਾ ਜੀ, ਬਹੁਤ ਪੁਰਾਤਨ ਸਮੇਂ ਤੋਂ ਮੇਲਾ ਚੱਲਦਾ ਆ ਰਿਹਾ ਹੈ। ਇਹ ਸਾਡੇ ਬਜ਼ੁਰਗਾਂ ਪੁਰਖਿਆਂ ਤੋਂ ਹੀ ਪਹਿਲਾਂ ਦਾ ਮੇਲਾ ਚੱਲਦਾ ਆ ਰਿਹਾ ਹੈ ਔਰ ਬਹੁਤ ਹੀ ਭਾਰੀ ਉਤਸ਼ਾਹ ਅੱਜ ਮੇਲੇ ਦੇ ਵਿੱਚ ਵੇਖਣ ਨੂੰ ਜਿਹੜਾ ਮਿਲਿਆ।
ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿੱਦਾਂ ਨਸ਼ਿਆਂ ਦਾ ਦੌਰ ਚੱਲ ਰਿਹਾ, ਕਬੱਡੀਆਂ ਕਰਾ ਰਹੇ ਹੋ, ਇਹਦੇ ਬਾਰੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਯੁਵਾ ਪੀੜ੍ਹੀ ਨੂੰ ਸਾਡੇ ਵੱਲੋਂ ਇਹੀ ਸੰਦੇਸ਼ ਹੈ ਜੀ, ਸਭ ਤੋਂ ਪਹਿਲਾਂ ਤੇ ਜੀ ਵੇਖੋ ਅਸੀਂ ਸਾਰਿਆਂ ਨਵ ਯੁਵਕਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਖੇਡਾਂ ਪ੍ਰਤੀ ਜਾਗਰੂਕ ਹੋਣ। ਮੇਲਿਆਂ ਦਾ ਅਸਲੀ ਰੂਪ ਹੀ ਇਹੀ ਖੇਡਾਂ, ਜੋ ਕਿ ਤੁਸੀਂ ਦੇਖ ਰਹੇ ਹੋ ਕਿ ਕੱਲ ਤੋਂ ਕਬੱਡੀ ਕੁਸ਼ਤੀਆਂ ਚੱਲ ਰਹੀਆਂ ਨੇ। ਅਸੀਂ ਗਾਂਹ ਤੋਂ ਹੋਰ ਵੀ ਆਪਣੇ ਵੱਲੋਂ ਸੋਚ ਕੇ ਬੈਠੇ ਹਾਂ ਕਿ ਆਪਣੇ ਅਸੀਂ ਇਸ ਪਿੰਡ ਵਿੱਚ ਹਾਕੀ ਦੀ ਗਰਾਊਂਡ, ਵਾਲੀਬਾਲ ਦੀ ਗਰਾਊਂਡ ਜਿਹੜੀ ਆ ਅਸੀਂ ਤਿਆਰ ਕਰਨ ਜਾ ਰਹੇ ਹਾਂ, ਤਾਂ ਜੋ ਸਾਡੇ ਪਿੰਡ ਦੇ ਔਰ ਬਾਹਰ ਦੇ ਜਿੰਨੇ ਵੀ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਰਹਿਤ ਹੋਣ ਔਰ ਖੇਡਾਂ ਦੇ ਵੱਲ ਪ੍ਰਤੀ ਜਾਗਰੂਕ ਹੋਣ।
ਮੇਲੇ ਦੇ ਵਿੱਚ ਇੰਨਾ ਜੋਸ਼ ਤੇ ਇੰਨਾ ਮਤਲਬ ਕਿ ਰਸ਼ ਹੀ ਇਹ ਬਾਗੀ ਦੇ ਕਾਰਨ ਸੀ ਜਾਂ ਮੇਲੇ 'ਚ ਪਹਿਲਾਂ ਵੀ ਇਸੇ ਤਰ੍ਹਾਂ ਹੁੰਦਾ?
ਵੇਖੋ ਜੀ, ਇਹ ਸੰਗਤਾਂ ਦਾ ਉਤਸ਼ਾਹ ਹੈ ਜੋ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ ਔਰ ਸ਼ੁਰੂ ਤੋਂ ਹਰ ਸਾਲ ਹੀ ਇਸੇ ਤਰ੍ਹਾਂ ਹੀ ਤੁਹਾਨੂੰ ਸੰਗਤਾਂ ਦੀ ਭੀੜ ਵੇਖਣ ਨੂੰ ਮਿਲੇਗੀ। ਇਹ ਸੰਗਤਾਂ ਦਾ ਪਿਆਰ ਹੈ, ਬਾਬਾ ਜੀ ਦੇ ਪ੍ਰਤੀ ਸ਼ਰਧਾ ਹੈ ਔਰ ਮੇਲੇ ਦੇ ਨਾਲ ਜਿਹੜਾ ਜੁੜੇ ਹੋਏ ਨੇ ਲੋਕ।
ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਮੇਲਾ ਤਿੰਨ ਦਿਨ ਚੱਲਦਾ ਜੀ, ਕੱਲ੍ਹ ਤੋਂ ਸਟਾਰਟ ਹੋਇਆ, ਬਾਈ ਤਰੀਕ ਤੋਂ ਚਾਲੂ ਹੋ ਕੇ ਚੌਵੀ ਤਰੀਕ ਨੂੰ ਇਸ ਮੇਲੇ ਦੀ ਜਿਹੜੀ ਸਮਾਪਤੀ ਹੁੰਦੀ ਹੈ ਜੀ। ਬਾਈ ਤਰੀਕ ਨੂੰ ਚਾਦਰ ਦੀ ਰਸਮ ਤੋਂ ਲੈ ਕੇ ਕੱਲ੍ਹ ਚੌਵੀ ਤਰੀਕ ਤੱਕ ਜਿਹੜਾ ਵਾ ਲਗਾਤਾਰ ਮੇਲਾ ਜਿਹੜਾ ਚੱਲਦਾ ਹੈ।
ਧੰਨਵਾਦ ਜੀ।
ਵਾਸੀਆਂ ਨੂੰ, ਸਾਡੇ ਇਲਾਕਾ ਵਾਸੀਆਂ ਨੂੰ ਮੈਂ ਅੱਜ ਮੇਲੇ ਦੀਆਂ, ਬਾਬਾ ਮਤਹਿਰ ਸਾਹਿਬ ਜੀ ਜੋ ਸਾਲਾਨਾ ਮੇਲਾ, ਉਹਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਨਾਲ ਮੈਂ ਆਸ ਵੀ ਕਰਦਾ ਕਿ ਸਾਡੀ ਜੋ ਸੰਗਤ ਹੈ ਗੁਰਦਾਸਪੁਰ ਇਲਾਕੇ ਦੀ ਰਹਿਣ ਵਾਲੀ, ਇੱਥੋਂ ਬੜੀ ਸਿੱਖ ਮੱਤ ਮਿਲਦੀ ਹੈ।
Thank you.
ਬੜੇ ਵਧੀਆ ਕਲਾਕਾਰ ਭਰਾ ਵੀ ਆਏ ਨੇ, ਆਪਣੇ ਸ਼ਬਦਾਂ ਦੇ ਨਾਲ ਬੜੇ ਸੋਹਣੇ ਬਿਆਨ ਕਰ ਰਹੇ ਨੇ। ਸਾਡੇ ਜਿੰਨੇ ਵੀ ਅੱਜ ਕਬੱਡੀ ਖਿਡਾਰੀ, ਹੋਰ ਵੀ ਜਿੰਨੇ ਸਾਡੇ ਪੁਲਿਸ ਮੁਲਾਜ਼ਮ, ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਯੋਗਦਾਨ ਪਾਇਆ, ਮੈਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦਾ। ਔਰ ਨਾਲ ਨਾਲ ਮੈਂ ਭਾਗੋਵਾਲ ਨੂੰ ਪਹਿਲੋਂ ਵੀ ਮੈਂ ਪਿੰਡ ਭਾਗੋਵਾਲ ਨੂੰ ਕਿਹਾ ਸੀ ਕਿ ਗੁਰਦਾਸਪੁਰ ਦਾ ਵੱਡਾ ਪਿੰਡ ਹੈ, ਹਲਕਾ ਫਤਿਹਗੜ੍ਹ ਚੂੜੀਆਂ ਦਾ ਸਭ ਤੋਂ ਵੱਡਾ ਪਿੰਡ ਹੈ। ਪਿੰਡ ਨੂੰ ਮੈਂ ਵਧੀਆ ਡਿਵੈਲਪਮੈਂਟ ਦੇ ਵਿੱਚ ਮੈਂ ਵਧੀਆ ਉੱਚੇ ਲੈਵਲ ਤੇ ਇਸ ਪਿੰਡ ਦਾ ਡਿਵੈਲਪਮੈਂਟ ਕਰਾਂਗਾ। ਤੇ ਲਾਸਟ ਵਿੱਚ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਪਿੰਡ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਅੱਜ ਮੰਗਾਂ ਰੱਖੀਆਂ ਪਿੰਡ ਵਾਲਿਆਂ ਵੱਲੋਂ ਤੁਹਾਡੇ ਅੱਗੇ?
ਮੰਗਾਂ ਵੇਖੋ ਜੀ, ਥੋੜੇ ਸਮੇਂ ਤੱਕ ਪੰਚਾਇਤਾਂ ਬਣਨ ਵਾਲੀਆਂ ਮੰਗਾਂ ਮੈਂ ਆਪ ਹੀ ਵੈਸੇ ਸੋਚ ਕੇ ਬੈਠਾ। ਜੋ ਅੱਜ ਮੈਂ ਮੰਗ ਰੱਖੀ ਹੈ, ਉਹਨਾਂ ਮੰਗਾਂ ਬਾਰੇ ਮੈਂ ਆਪ ਹੀ ਸੋਚ ਕੇ ਬੈਠਾ। ਸਤਿਕਾਰਯੋਗ ਸਾਡਾ ਵੀਰ ਇੱਕ ਸਾਡੇ ਬਜ਼ੁਰਗ ਕੋਲਾ ਪਹਿਲਵਾਨ ਜੀ, ਜੋ ਪਿੰਡ ਭਾਗੋਵਾਲ ਦੇ ਸਨ, ਉਹਨਾਂ ਨੇ ਸਾਡਾ ਵਰਲਡ ਦੇ ਵਿੱਚ ਪਿੰਡ ਦਾ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਸੀ, ਪੰਜਾਬ ਦਾ, ਜ਼ਿਲ੍ਹੇ ਦਾ। ਤੇ ਮੈਨੂੰ ਅੱਜ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਮੈਂ ਪਿੰਡ ਵਾਸੀਆਂ ਨਾਲ ਸਾਂਝਾ ਕੀਤਾ ਹੈ ਵਿਚਾਰ ਵੀ ਜੋ ਵੀ ਮੇਰੇ ਵੱਲੋਂ ਸੇਵਾ ਹੋਊਗੀ ਉਹਨਾਂ ਦੀ ਯਾਦ ਦੇ ਵਿੱਚ, ਜੋ ਵੀ ਪਿੰਡ ਦੇ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋਵੋਗੇ ਤੇ ਮੈਂ ਹਾਜ਼ਰ ਹਾਂ। ਮੇਰੇ ਕੋਲ ਜਦੋਂ ਮਰਜ਼ੀ ਆ ਜਾਣਾ, ਮੈਂ ਸੇਵਾ ਦੇਣ ਨੂੰ ਹਾਜ਼ਰ ਹਾਂ। ਔਰ ਪ੍ਰਬੰਧਕ ਕਮੇਟੀ ਨੂੰ ਮੈਂ ਅੱਗੇ ਤੋਂ ਹੋਰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅੱਗੇ ਤੋਂ ਜੇ ਕੋਈ ਥੋੜ੍ਹੀ ਬਹੁਤੀ ਕਮੀ ਰਹਿ ਗਈ ਹੋਵੇ, ਉਸ ਕਮੀ ਨੂੰ ਆਪਾਂ ਦੇਖਣਾ ਹੈ, ਬੜੀ ਬਰੀਕੀ ਦੇ ਵਿੱਚ ਦੇਖਣਾ, ਤਾਂ ਜੋ ਸਾਡੇ ਸਮਾਜ ਦੇ ਵਿੱਚ ਸੋਧ ਦੇਣ ਵਾਸਤੇ, ਸਾਡੇ ਯੂਥ ਨੂੰ ਸਿੱਖਿਆ ਦੇਣ ਵਾਸਤੇ ਕੋਈ ਚੰਗਾ ਕੋਈ ਹੋਰ ਉਪਰਾਲਾ ਕਰ ਸਕੀਏ, ਤਾਂ ਅੱਗੇ ਜ਼ਰੂਰ ਕਰ ਸਕੀਏ।
ਸਰ, ਤੁਸੀਂ ਭਾਗੋਵਾਲ ਪਿੰਡ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਮੇਲੇ 'ਚ?
ਜੀ ਹਾਂ, ਅੱਜ ਬਹੁਤ ਵਧੀਆ ਲੱਗਿਆ ਇਸ ਭਾਗੋਵਾਲ ਪਿੰਡ ਦੇ ਵਿੱਚ ਛਿੰਝ ਦਾ ਮੇਲਾ ਕਰਾਇਆ ਗਿਆ, ਕਿਉਂਕਿ ਇਹ ਮੇਲਾ ਸਾਲ ਭਰ ਸਾਲ ਦੀ ਤਰ੍ਹਾਂ ਹਰ ਸਾਲ ਵਾਂਗੂ ਆਉਂਦਾ ਅਤੇ ਵੱਧ ਤੋਂ ਵੱਧ ਇੱਥੇ ਕਰਾਊਡ, ਲੋਕਾਂ ਦਾ ਪ੍ਰੇਮ ਪਿਆਰ ਵੇਖਣ ਨੂੰ ਮਿਲਦਾ। ਸੋ ਮੈਂ ਇਸ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿਹੜੇ ਹਰ ਸਾਲ ਵਾਂਗੂ ਇੱਕ ਕਿਰਤ ਕਮਾਈ ਨਾਲ, ਮਿਹਨਤ ਨਾਲ ਇਹ ਇੰਨਾ ਗਰਮੀ 'ਚ ਕੰਮ ਕਰਾਉਂਦੇ ਆ, ਯਾਦਾਂ ਤਾਜ਼ੀਆਂ ਕਰਾਉਂਦੇ ਨੇ। ਸੋ ਇਹ ਪੀਰਾਂ ਫਕੀਰਾਂ ਦੇ ਮੇਲੇ ਨੇ ਜੀ, ਇਹ ਸਦਾ ਇੱਦਾਂ ਹੀ ਚੱਲਦੇ ਰਹਿਣੇ। ਮੈਂ ਬਟਾਲੇ ਤੋਂ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਮੇਰੇ ਵੱਡੇ ਬ੍ਰਦਰ ਨੇ, ਅੱਜ ਮੈਂ ਉਹਨਾਂ ਦੀ ਹਾਜ਼ਰੀ ਲਵਾਉਣ ਇੱਥੇ ਪਹੁੰਚਿਆ ਨੇ, ਜੋ ਕਿ ਸੱਦਾ ਉਹਨਾਂ ਨੂੰ ਸੀ, ਉਹ ਚੰਡੀਗੜ੍ਹ ਕੰਮ ਕਰਨ ਬਿਜ਼ੀ ਨੇ। ਸੋ ਮੇਰੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ ਜੀ। ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਪਹਿਲੀ ਵਾਰੀ ਇਸ ਮੇਲੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋਇਆ? ਕਿੰਨਾ ਇਕੱਠ ਹੈ? ਕੁਝ ਸਿੰਗਰ ਦੇ ਕਰਕੇ ਇਕੱਠ ਹੈ ਜਾਂ ਧਾਰਮਿਕ ਸਥਾਨ ਦੇ ਕਰਕੇ ਇਕੱਠ ਹੈ ਜਿਹੜਾ ਪੀਰ ਬਾਬੇ ਦਰਗਾਹ ਦੇ ਮੇਲੇ ਦੇ?
ਹਾਂਜੀ, ਇਹ ਇੱਕ ਬਹੁਤ ਵਧੀਆ ਗੱਲ ਆ, ਕਿਉਂਕਿ ਇਤਿਹਾਸਿਕ ਤੌਰ ਤੇ ਚੱਲੇ ਆਉਣ ਡਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਵਧੀਆ ਤੋਂ ਵਧੀਆ ਸਿੰਗਰ ਬਣਾਉਂਦੇ ਆ, ਇੱਕ ਚੰਗੀ ਰਾਏ, ਚੰਗੀ ਸੋਚ ਬੱਚਿਆਂ ਨੂੰ ਦਿੰਦੇ ਆ ਕਿ ਅਸੀਂ ਨਸ਼ਿਆਂ ਤੋਂ, ਕ੍ਰਾਈਮ ਤੋਂ ਜਿੰਨਾ ਘੱਟ ਹੋਏ, ਆਪਾਂ ਜਿੰਨਾ ਦੂਰ ਹੋਈਏ, ਓਨਾ ਹੀ ਸਾਡੇ ਲਈ ਵਧੀਆ ਹੈ।
Thank you sir, ਧੰਨਵਾਦ।
ਸਿੰਘ ਦਾ ਹੱਥ ਖੜੇ ਕਰਵਾ ਕੇ ਆ ਗੱਭਰੂ ਤੁਰ ਚੱਲਿਆ। ਆ ਸਾਲ ਤੇ ਆ ਗੱਭਰੂ ਤੁਰ ਚੱਲਿਆ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕਿੱਥੋਂ ਆਏ ਹੋ?
ਇਹੋ ਪਿੰਡ।
ਇਸ ਪਿੰਡ ਦੇ ਵਿੱਚ ਮੇਲਾ ਕਰਵਾਇਆ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਮੇਲਾ ਬਹੁਤ ਵਧੀਆ ਲੱਗਦਾ।
ਕਿੰਨੀ ਦੇਰ ਤੋਂ ਕਰਵਾਉਂਦੇ ਨੇ?
ਦੇਖੋ ਜੀ, ਇਹ ਤੇ ਸਾਡੀ ਹੋਸ਼ ਤੋਂ ਪਹਿਲਾਂ ਦਾ ਲੱਗਦਾ।
ਸਾਡੇ ਬਜ਼ੁਰਗਾਂ ਦੀ ਹੋਸ਼ ਤੋਂ ਹੀ ਪਹਿਲਾਂ ਵਾ।
ਇਹ ਮੇਲਾ ਪਿੰਡ ਦੀ ਸਭਾ ਵਾਲੇ ਸਾਰੇ ਪਿੰਡ ਵਾਲੇ ਰਲ ਕੇ ਕਰਵਾਉਂਦੇ ਨੇ ਜਾਂ ਪਿੰਡ ਦੇ ਕੁਝ ਮੁਖੀ ਖਾਸ ਕਰਕੇ ਕਰਵਾਉਂਦੇ?
ਨਹੀਂ, ਰਲ ਕੇ ਚਲਾਉਂਦੇ ਆ ਜੀ ਸਾਰੇ, ਪੰਚਾਇਤ ਵੀ ਹੈ ਰਲ ਕੇ ਸਾਰੇ।
ਆ ਜਿਹੜਾ ਨੌਜਵਾਨ ਪੀੜ੍ਹੀ ਨੇ ਇੱਕ ਅਹ, ਖੇਡ ਦਾ ਰੁਝਾਇਆ ਮੇਲਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਲਾ ਵੇਖੋ ਜੀ, ਸਾਰੀ ਪਬਲਿਕ ਦੇ ਨਾਲ ਚੱਲਦਾ ਵਾ, ਸੋਹਣਾ ਮੇਲਾ ਚੱਲਦਾ ਵਾ, ਗਰਾਈ ਸੋਹਣੀ ਦਿੰਦੇ ਨੇ, ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਇੱਥੇ। ਸੋਹਣੇ ਡੀਲਿੰਗ ਕਰਦੇ ਆ ਆਪਣੀ ਪਬਲਿਕ ਜਿਹੜੀ ਆਪਣੀ।
ਪਰ ਜਿਹੜੇ ਮੇਲੇ ਦੇ ਵਿੱਚ ਖੇਡ ਕਰਵਾਈ ਜਾਂਦੀ ਹੈ ਨਾ, ਜਿਹੜੇ ਦੁਨੀਆ ਦੇਖਣ ਨੂੰ ਮਿਲਦੀ ਹੈ, ਬਹੁਤ ਭਾਰਾ ਮੇਲਾ ਚੱਲ ਰਿਹਾ ਹੈ, ਬੜੀ ਪਬਲਿਕ ਹੈ ਇਹਦੇ ਵਿੱਚ। ਸਿਰਫ ਇੱਕ ਸਿੰਗਰ ਹੈ ਕਿ ਉਹਦੇ ਕਰਕੇ ਰਸ਼ ਹੈ ਕਿ ਜਾਂ ਜਿਹੜਾ ਕਿ ਮਤਲਬ ਕਬੱਡੀ ਕਰਾਈ ਗਈ ਉਹਦੇ ਬਾਰੇ ਰਸ਼ ਹੈ?
ਕਬੱਡੀ ਵੇਖੋ ਜੀ, ਬਹੁਤ ਸੋਹਣੀ ਆ, ਨਾਮੀ ਕਬੱਡੀ ਆ, ਠੀਕ ਆ ਜੀ। ਢੋਲ ਵੀ ਨਾਮੀ ਹੁੰਦੇ ਆ, ਬਹੁਤ ਚਿਰਾਂ ਤੋਂ ਚੱਲਦੇ ਆ। ਸਾਡੇ ਕੋਲਾ ਸਿੰਘ ਪਹਿਲਵਾਨ ਦੇ ਨਾਮ ਤੇ ਚੱਲਦੀ ਆ, ਪਿਆਰਾ ਸਿੰਘ ਪਹਿਲਵਾਨ। ਸਾਡੇ ਕੋਈ ਪੰਜ ਸੱਤ ਆਪਣੇ ਜਿਹੜੇ ਪਹਿਲਵਾਨ ਸੀਗੇ।
ਇਸ ਪਿੰਡ ਦੇ ਬੱਚੇ ਵੀ ਕਬੱਡੀ 'ਚ ਭਾਗ ਲੈਂਦੇ ਨੇ?
ਹਾਂਜੀ, ਬਹੁਤ ਜ਼ਿਆਦਾ ਜੀ। ਜੱਗੂ ਪਹਿਲਵਾਨ ਆ ਇੱਕ, ਇੱਕ ਆਪਣਾ ਅਹ, ਕੀ
ਚਲੋ ਕੋਈ ਨਹੀਂ, ਭਲਵਾਨ ਬਣੇ।
ਆ ਮਲੂਕ ਸਿੰਘ, ਬਾ- ਮਤਲਬ ਕਾਫੀ ਪਹਿਲਵਾਨ ਨੇ, ਕਬੱਡੀ ਵਾਲੇ ਵੀ ਆ, ਜਿਹੜੇ ਕੁਸ਼ਤੀਆਂ ਵਾਲੇ ਉਹ ਬਹੁਤ ਨੇ।
ਬੱਚਿਆਂ ਨੂੰ ਪ੍ਰੇਰਨਾ ਦੇਣਾ ਕੀ ਚਾਹੁੰਦੇ ਹੋ?
ਆਹੀ ਤਾਂ ਬੱਚਿਆਂ ਨੂੰ ਆਹੁੰਦੇ ਆ ਵੀ ਨਸ਼ਾ ਪੱਤਾ ਛੱਡੋ ਤੇ ਇਸ ਕੰਮ ਨੂੰ ਲੱਗੋ, ਨਾਲੇ ਪੜ੍ਹਾਈ ਕਰੋ ਤੇ ਨਾਲੇ ਆਪਣਾ ਚੰਗੇ ਕੰਮ ਤੇ ਲੱਗੋ।
ਧੰਨਵਾਦ।
ਅੱਜ ਬਾਬੇ ਮਤਾਰ ਸ਼ਾਹ ਵਲੀ ਜੀ ਦੇ ਮੇਲੇ ਤੇ ਸਮੂਹ ਸੰਗਤਾਂ ਦਾ ਤੇ ਪੰਨੂ ਜੀ ਤੇ ਮੇਲਾ ਕਮੇਟੀ ਦਾ ਤੇ ਖਾਸ ਕਰਕੇ ਸਾਡੇ ਖਾਲਸਾ ਏਡ ਵਾਲੇ ਕਾਹਲੋਂ ਸਾਹਿਬ ਆਏ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਅੱਜ ਪਹੁੰਚ ਕੇ ਜਿੱਥੇ ਇਸ ਮੇਲੇ ਨੂੰ ਚਾਰ ਚੰਨ ਲਾਏ ਆ, ਉੱਥੇ ਪੰਨੂ ਸਾਹਿਬ ਨੇ ਵੀ ਅੱਜ ਸਾਰੀਆਂ ਤਕਰੀਬਨ ਸਾਡੀਆਂ ਮੰਗਾਂ ਮੰਨ ਲਈਆਂ। ਉਹਨਾਂ ਆਪਣੇ ਆਪ ਹੀ ਕੋਲਾ ਸਿੰਘ ਪਹਿਲਵਾਨ ਦੀ ਸਮਾਧ ਲਈ ਉਹਨਾਂ ਨੇ ਕਿਹਾ ਕਿ ਭਾਵੇਂ ਦੋ ਚਾਰ ਦੋ ਲੱਖ ਲੱਗੇ, ਭਾਵੇਂ ਚਾਰ ਲੱਖ ਲੱਗੇ, ਉਹ ਮੈਂ ਆਪਣੇ ਜਿੱਦਾਂ ਮਰਜ਼ੀ ਪ੍ਰਬੰਧ ਕਰਾਂ, ਮੈਂ ਕਰੂੰਗਾ। ਬਾਕੀ ਰਹੀ ਮੇਲਾ ਕਮੇਟੀ ਦੀ ਗੱਲ, ਮੇਲਾ ਕਮੇਟੀ ਦੇ ਵਿੱਚ ਕੁਲਵਿੰਦਰ ਸਿੰਘ ਬਲਾਕ ਪ੍ਰਧਾਨ, ਸਾਡੇ ਦਿਲਬਾਗ ਸਿੰਘ ਜੀ ਸ਼ਾਹ, ਮੰਗਾ ਜੀ ਜਿਹੜੇ ਮੈਂਬਰ ਪੰਚਾਇਤ ਆ, ਉਹਨਾਂ ਦੀ ਸਿਰ ਤੋੜ ਮਿਹਨਤ ਆ।
ਤਰਲੋਚਨ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਆ, ਵਾਈਸ ਚੇਅਰਮੈਨ ਆ, ਉਹਨਾਂ ਦੀ ਵੀ ਬੜੀ ਸਿਰ ਤੋੜ ਮਿਹਨਤ ਰਹੀ ਆ ਕਿ ਉਹਨਾਂ ਨੇ ਮੇਲੇ ਨੂੰ ਇਸ ਵਾਰੇ ਕਾਮਯਾਬ ਕੀਤਾ। ਤੇ ਅੱਜ ਦਾ ਜਿਹੜਾ ਮੇਲਾ ਹੈ ਬਹੁਤ ਭਰਿਆ, ਕੱਲ੍ਹ ਨਾਲੋਂ ਵੀ ਵੱਧ ਭਰਿਆ। ਹੁਣ ਜਿਹੜੀ ਮਾਲੀ ਦੀ ਕੁਸ਼ਤੀ ਹੋਣੀ ਆ, ਉਹ ਵੀ ਸਾਰਿਆਂ ਨੇ ਲੋਕਾਂ ਨੇ ਵੇਖਣੀ ਆ। ਤੇ ਮੈਂ ਇਸ ਸਮੇਂ ਆਪਣੇ ਸਵਰਗਵਾਸੀ ਪਹਿਲਵਾਨ ਮਹਿੰਦਰ ਸਿੰਘ ਦੀ ਯਾਦ ਦੇ ਵਿੱਚ ਜਿੱਥੇ ਬੂਟਿਆਂ ਦਾ ਲੰਗਰ ਲਾਇਆ, ਉੱਥੇ ਮੈਂ ਨਾਲ ਨਾਲ ਖਲੀਫਾ ਪਹਿਲਵਾਨ ਜਿਹੜੇ ਉਹਨਾਂ ਦੇ ਸਮੇਂ ਦੇ ਪਹਿਲਵਾਨ ਰਹੇ ਆ, ਉਹਨਾਂ ਨੂੰ ਨਗਦ ਇਨਾਮ ਤੇ ਨਾਲ ਟਰੋਫੀਆਂ ਦੇ ਕੇ ਵੀ ਸਨਮਾਨਿਤ ਕਰਵਾਉਣਾ ਪੰਨੂ ਸਾਹਿਬ ਦੇ ਵੱਲੋਂ। Thank you.
ਬਾਬਾ ਮਤਹਿਰ ਸ਼ਾਹ ਇੱਕੀ ਬਾਈ ਨੂੰ ਮੇਲਾ ਲੱਗਦਾ, ਉਹਦੀ ਸੇਵਾ ਕਰਦੇ ਹਾਂ ਆਪਾਂ। ਸਾਡੇ ਵੱਡੇ ਵਡੇਰੇ ਵੀ ਕਰਦੇ ਆਏ ਆ, ਹੁਣ ਅਸੀਂ ਕਰਦੇ ਹਾਂ ਤੇ ਮੇਲਾ ਇੱਦਾਂ ਲੱਗਦਾ ਜੀ। ਤੇ ਬਾਕੀ ਚੜ੍ਹਦੀ ਕਲਾ ਜੀ ਆ ਬਾਬਿਆਂ ਦੀ, ਕਿਉਂਕਿ ਬਾਬੇ ਕਰਨੀ ਵਾਲੇ ਆ ਤੇ ਬਾਬੇ ਸਭ ਕੁਝ ਦਿੰਦੇ ਆ। ਸਾਰਾ ਇਲਾਕਾ ਆਉਂਦਾ, ਦੂਰ ਤੱਕ, ਬਾਹਰੋਂ ਬਾਹਰੋਂ ਲੋਕੀ ਸੇਵਾ ਭੇਜਦੇ ਆ ਜੀ। ਹਾਂ, ਬਹੁਤ ਮੇਲਾ ਚੱਲਦਾ ਜੀ ਬਾਬੇ ਮਤਹਿਰ ਸ਼ਾਹ ਦਾ ਜੀ। ਠੀਕ ਹੈ ਜੀ।
ਧੰਨਵਾਦ।